ਕਬੀਰ, ਜਬ ਆਏ ਹਮ ਜਗਤ ਮੈਂ, ਜਗ ਹਸੇ ਹਮ ਰੋਏ, ਐਸੀ ਕਰਨੀ ਕਰ ਚੱਲੇ, ਹਮ ਹਸੇ ਜਗ ਰੋਏ। ਫਰੀਦਾ, ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੋ ਅਚਿੰਤੇ ਬਾਜ ਪਏ। ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ, ਸੋ ਗਾਲ੍ਹੀਂ ਰੱਬ ਕੀਆਂ। ਜੇਹਾ ਚੀਰੀ ਲਿਖਿਆ, ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ, ਸੱਦੇ ਉਠੀ ਜਾਹੇ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਇ ਨਾ ਬੰਧੇ ਧੀਰ। ਸਰਫੈ ਸਰਫੈ ਸਦਾ ਸਦਾ, ਏਵੈ ਗਈ ਵਹਾਏ। ਨਾਨਕ ਕਿਸਨੋ ਆਖੀਐ, ਵਿਣ ਪੁੱਛਿਆਂ ਹੀ ਲੈ ਜਾਏ।
ਆਪ ਸਭ ਨੂੰ ਬਹੁਤ ਹੀ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਕਵੀਸ਼ਰਾਂ ਦੀ ਦੁਨੀਆ ਵਿੱਚੋਂ ਸਤਿਕਾਰਯੋਗ ਗਿਆਨੀ ਗੁਰਨਾਮ ਸਿੰਘ ਜੀ ਮਨਿਹਾਲਾ ਜੈ ਸਿੰਘ ਵਾਲਾ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਮਨਿਹਾਲਾ ਜੈ ਸਿੰਘ ਵਿਖੇ ਕੀਤਾ ਗਿਆ। ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਪਹੁੰਚੇ ਦੇਸ਼ ਦੇ ਪ੍ਰਸਿੱਧ ਇਤਿਹਾਸਕ ਕਵੀਸ਼ਰ ਰਾਗੀ ਢਾਡੀ ਜਥੇ।
ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਗੁਰਮਿੰਦਰ ਸਿੰਘ ਕੋਹਾੜਕਾ, ਗੁਰਬਚਨ ਸਿੰਘ ਕਲਸੀਆਂ, ਗੁਰਲਾਲ ਸਿੰਘ ਉਦੋਕੇ, ਕਵੀਸ਼ਰ ਭਾਈ ਦੀਦਾਰ ਸਿੰਘ ਮਨਿਹਾਲਾ, ਗਿਆਨੀ ਬਖਸ਼ੀਸ਼ ਸਿੰਘ ਰਾਣੀਵਾਲਾ, ਜਸਵਿੰਦਰ ਸਿੰਘ ਬੂਹ, ਸਰਪੰਚ ਜਸਵਿੰਦਰ ਸਿੰਘ ਕੋਟਦਾਤਾ, ਦਲਬੀਰ ਸਿੰਘ ਜੋੜ ਸਿੰਘ ਵਾਲਾ, ਗੁਰਚਰਨ ਸਿੰਘ ਚੰਨ, ਜੱਸਾ ਸਿੰਘ ਮਨਿਹਾਲਾ, ਪ੍ਰਦੀਪ ਸਿੰਘ ਰਾਲਚਾਲ, ਸ਼ਾਮ ਸਿੰਘ ਮਨਿਹਾਲਾ, ਬਲਵਿੰਦਰ ਸਿੰਘ ਬਹਿਲਾ, ਹਰਭਜਨ ਸਿੰਘ ਮਨਿਹਾਲਾ, ਦਿਲਬਾਗ ਸਿੰਘ ਸਭਰਾ ਅਤੇ ਹੋਰ ਬਹੁਤ ਸਾਰੇ ਕਵੀਸ਼ਰ ਸਿੰਘਬਾਨ ਅਤੇ ਗ੍ਰਾਮ ਪੰਚਾਇਤ ਸਮੁੱਚੀ ਉੱਥੇ ਇਸ ਮੌਕੇ ਤੇ ਹਾਜ਼ਰ ਹੋਏ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਘੱਲਿਆ ਵੇ ਨਾਨਕਾ ਸੱਦੇ ਉੱਠੀ ਜਾਏ। ਸੋ ਇਹ ਪੰਜਾਬ ਹੈ ਜੋ ਜੇ ਦੁਨੀਆਦਾਰੀ ਹੈ ਜੋ ਹੁਕਮੇ ਆਵੇ ਹੁਕਮੇ ਜਾਵੇ ਹੁਕਮੇ ਰਹੇ ਸਮਾਏ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ Time News 24 New Punjab channel ਦੇ ਰਾਹੀਂ ਮਰਹੂਮ ਗਿਆਨੀ ਗੁਰਨਾਮ ਸਿੰਘ ਜੀ ਮਨਿਹਾਲਾ, ਕਵੀਸ਼ਰੀ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਆਪਣੀ ਅੱਜ ਸੰਸਾਰਕ ਯਾਤਰਾ ਨੂੰ ਸੰਪੂਰਨ ਕਰਦੇ ਹੋਏ ਅਕਾਲ ਚਲਾਣਾ ਕਰ ਗਏ ਨੇ ਤੇ ਇਹ ਅੱਜ ਉਹਨਾਂ ਦਾ ਅੰਤਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਮਨਿਹਾਲਾ ਜੈ ਸਿੰਘ ਵਾਲਾ ਵਿਖੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ। ਉਹਨਾਂ ਦਾ ਪਰਿਵਾਰ, ਉਹਨਾਂ ਦਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਭ ਇੱਥੇ ਹਾਜ਼ਰ ਹੋਏ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਿੰਨੇ ਦਿਨ ਤੋਂ ਲੈ ਕੇ ਹਸਪਤਾਲ ਦੇ ਵਿੱਚ ਦਾਖਲ ਰਹੇ ਤੇ ਕਿਸ ਬਿਮਾਰੀ ਦੇ ਨਾਲ ਉਹ ਅਕਾਲ ਚਲਾਣਾ ਉਹਨਾਂ ਦਾ ਹੋਇਆ। ਆਪਣਾ ਉਹਨਾਂ ਦੇ ਲੜਕੇ ਹੀਰਾ ਸਿੰਘ ਜੀ ਕਵੀਸ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨਾਲ ਆਪਾਂ ਪੁੱਛਦੇ ਹਾਂ ਵੀ ਕਿੰਨੇ ਦਿਨ ਹਸਪਤਾਲ 'ਚ ਦਾਖਲ ਰਹੇ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਜ਼ਦੀਕ ਆ।
ਗੁਰਬਾਣੀ ਦਾ ਫਰਮਾਨ ਹੈ, ਫਰੀਦਾ ਦਰਿਆਵੇ ਕੰਨੇ ਬੰਗਲਾ, ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ, ਅਚਿੰਤੇ ਬਾਜ ਪਏ। ਸਾਡੇ ਸਤਿਕਾਰਯੋਗ ਪਿਤਾ ਜੀ ਗਿਆਨੀ ਗੁਰਨਾਮ ਸਿੰਘ ਜੀ ਮਨਿਹਾਲਾ, ਜੋ ਕਿ 3-4 ਮਹੀਨੇ ਤੋਂ ਕੁਝ ਢਿੱਲ ਮੱਠ ਦੇ ਵਿੱਚ ਸਨ, ਉਹਨਾਂ ਨੂੰ ਉਹ 3-4 ਮਹੀਨੇ ਪਹਿਲਾਂ 15-20 ਦਿਨ ਹਸਪੀਟਲ ਰੱਖਿਆ ਗਿਆ, ਸਟੰਟ ਪਏ ਉਹਨਾਂ ਦੇ। ਉਸ ਤੋਂ ਬਾਅਦ ਹਫ਼ਤਾ ਇੱਕ ਹੋ ਗਿਆ, ਫਿਰ ਢਿੱਲੇ ਹੋ ਗਏ ਯਕਦਮ ਤੇ ਜੋ ਪਰਮੇਸ਼ਰ ਦਾ ਹੁਕਮ ਹੈ ਉਹ ਕੱਲ੍ਹ ਸਾਨੂੰ ਸਾਰਿਆਂ ਨੂੰ ਸੰਦੀ ਵਿਛੋੜਾ ਦੇ ਗਏ। ਜੋ ਪਰਮੇਸ਼ਰ ਦਾ ਭਾਣਾ ਹੈ ਉਹ ਸਾਰੀਆਂ ਸੰਗਤਾਂ ਨੂੰ ਮੰਨਣਾ ਪੈਣਾ ਹੈ, ਆਪਾਂ ਨੂੰ ਮੰਨਣਾ ਪੈਣਾ ਹੈ। ਸਾਡੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਹੈ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਵਾਹਿਗੁਰੂ ਨਿਵਾਸ ਬਖਸ਼ੇ।
ਇਸ ਨਗਰ ਦੇ ਸਰਪੰਚ ਸਾਹਿਬ ਵੀ ਰਹਿ ਚੁੱਕੇ?
ਹਾਂਜੀ ਹਾਂਜੀ, 4 ਵਾਰੀ ਉਹ ਮੈਂਬਰ ਪੰਚਾਇਤ ਬਣੇ, ਉਸ ਤੋਂ ਬਾਅਦ ਉਹਨਾਂ ਨੇ ਤੇ ਸਰਪੰਚੀ ਵੀ ਕੀਤੀ।
ਸਰਪੰਚ ਵੀ ਰਹਿ ਚੁੱਕੇ।
ਹਾਂਜੀ ਹਾਂਜੀ।
ਫਿਰ ਦੇਸ਼ ਵਿਦੇਸ਼ ਵਿੱਚ ਵੀ ਉਹਨਾਂ ਨੇ ਪ੍ਰਚਾਰ ਕੀਤਾ ਸਿੱਖੀ ਦਾ।
ਆਸਟ੍ਰੇਲੀਆ ਵਿੱਚ ਜਾ ਕੇ 4-5 ਵਾਰੀ ਸੰਗਤਾਂ ਦੇ ਦਰਸ਼ਨ ਕੀਤੇ, ਇੰਗਲੈਂਡ ਵਿੱਚ ਜਾ ਕੇ 2-3 ਵਾਰੀ ਸੰਗਤਾਂ ਦੇ ਦਰਸ਼ਨ ਕੀਤੇ। ਬਹੁਤ ਪਿਆਰ ਸੰਗਤਾਂ ਨੇ ਬਖਸ਼ਿਆ। ਇੱਥੇ ਵੀ ਪੰਜਾਬ ਦੇ ਵਿੱਚ ਵੀ ਪਿੰਡ ਦੇ ਹਰ ਸ਼ਹਿਰ ਵਿੱਚ ਕੋਨੇ ਵਿੱਚ ਸੰਗਤਾਂ ਵੱਲੋਂ ਬਹੁਤ ਮਾਣ ਪਿਆਰ ਬਖਸ਼ਿਆ।
ਸੋ ਬਹੁਤ ਹੀ ਦੁੱਖ ਦੀ ਗੱਲ ਹੈ ਜੋ ਇਸ ਪਰਿਵਾਰ ਨੂੰ ਅੱਜ ਬਹੁਤ ਵੱਡਾ ਘਾਟਾ ਪਿਆ ਹੈ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੋ ਮਰਨਾ ਤਾਂ ਹਰ ਇੱਕ ਇਨਸਾਨ ਨਹੀਂ ਹੈ, ਪਰ ਜਿਹੜੀ ਜ਼ਿੰਦਗੀ ਉਹ ਆਪਣੀ ਬਤੀਤ ਕਰਕੇ ਗਏ ਨੇ, ਬਹੁਤ ਸ਼ਾਨੋ ਸ਼ੌਕਤ ਦੀ ਜ਼ਿੰਦਗੀ ਬਤੀਤ ਕਰਕੇ ਗਏ ਨੇ। ਸੋ ਉਹਨਾਂ ਦਾ ਹੁਕਮ ਹੈ ਅਕਾਲ ਪੁਰਖ ਦਾ, ਸੋ ਉਹਦੇ ਹੁਕਮ ਨੂੰ ਮੰਨਦੇ ਹੋਏ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ। ਸਤਿਨਾਮ।